Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਆਪਾਂ ਫਿਰ ਦੁਬਾਰਾ ਤੋਂ ਮਿਰਚ ਦਾ ਅਚਾਰ ਪਾਉਣ ਲੱਗੇ ਆ। ਤੇ ਗਾਇਸ, ਤੁਹਾਨੂੰ ਪਤਾ ਹੈ ਮਿਰਚ ਦਾ ਅਚਾਰ ਸਾਡਾ ਖਤਮ ਹੋ ਗਿਆ ਜਿਹੜਾ ਆਪਾਂ ਸਿਰਕੇ 'ਚ ਪਾਇਆ ਸੀ। ਹੁਣ ਆਪਾਂ ਉਹ ਪਾ ਰਹੇ ਆ। ਦੇਖੋ, ਮਿਰਚਾਂ ਸੁੱਕਣ ਨੂੰ ਪਈਆਂ ਹੋਈਆਂ, ਸੁੱਕ ਜਾਣਗੀਆਂ, ਉਸ ਤੋਂ ਬਾਅਦ ਆਪਾਂ ਪਾਵਾਂਗੇ ਮਿਰਚ ਦਾ ਅਚਾਰ। ਭੁੱਖ ਲੱਗੀ, ਰੋਟੀ ਖਾਣ ਦਾ ਵੀ ਮਨ ਕਰਦਾ, ਰੁੱਕ ਕੇ ਖਾਵਾਂਗੇ ਹੁਣ। ਦੇਖੋ, ਕੱਪੜੇ ਪਏ ਹੋਏ ਆ ਹਲੇ ਤੈਅ ਲਾਉਣ ਵਾਲੇ, ਤੇ ਅੰਦਰ ਸਾਰੀ ਸਫਾਈ ਕਰਤੀ ਆ। ਦੇਖੋ, ਸਾਰੀ ਸਫਾਈ ਕਰਕੇ ਕੱਪੜੇ ਤੈਅ ਲਾਉਣ ਵਾਲੇ ਪਏ ਆ। ਤੇ ਆ ਅੱਜ ਕੱਪੜੇ ਮੈਂ ਧੋਤੇ ਆ, ਅੱਜ ਧੋਤੇ ਆ ਕੱਪੜੇ। ਆ ਦੇਖ ਗਾਇਸ, ਮੈਂ ਕੱਪੜੇ ਕੁਪੜੇ ਸੁੱਕ ਗਏ ਥੋੜੇ ਜਿਹੇ, ਥੋੜੇ ਜਿਹੇ ਲਾ ਲਏ ਆ, ਥੋੜੇ ਜਿਹੇ ਉਹ ਹੋ ਗਏ, ਮਤਲਬ ਗਿੱਲੇ ਜਿਹੇ ਨੇ। ਤੇ ਗਾਇਸ, ਤੁਹਾਨੂੰ ਇੱਕ ਚੀਜ਼ ਪਤਾ, ਅੱਜ ਧੁੱਪ ਇੰਨੀ ਵਧੀਆ ਨਿਕਲੀ ਨਾ, ਇੰਨੀ ਫਸਟ ਕਲਾਸ ਧੁੱਪ ਨਿਕਲੀ ਨਾ ਕਿ ਕੱਪੜੇ ਨਾ ਮਿੰਟੋ ਮਿੰਟ ਸੁੱਕ ਰਹੇ ਆ। ਮਤਲਬ ਮੈਨੂੰ ਜ਼ਿਆਦਾ ਉਹ ਕਰਨ ਦੀ ਲੋੜ ਨਹੀਂ ਪਈ, ਮਿੰਟੋ ਮਿੰਟ ਬਸ ਤੌਲੀਏ ਥੋੜ੍ਹੇ ਜਿਹੇ ਔਖੇ ਸੁੱਕਣੇ, ਮਿੰਟੋ ਮਿੰਟ। ਧੁੱਪ ਇੰਨੀ ਤਿੱਖੀ ਹੈ, ਬਹੁਤ ਵਧੀਆ। ਇੱਦਾਂ ਦੀ ਧੁੱਪ ਰਵੇ ਤਾਂ ਸਹੀ ਆ। ਨਾਈਟ ਸੂਟ ਲੈ ਕੇ ਆਈ ਤਾਂ ਧੁੱਪ ਇੱਦਾਂ ਦੀ ਆ ਗਈ ਆ, ਨਹੀਂ ਤਾਂ ਵੈਸੇ ਤਾਂ ਬਈ ਬਹੁਤ ਬੁਰਾ ਹਾਲ ਸੀ। ਹਫ਼ਤਾ ਤੋਂ ਧੁੱਪ ਹੀ ਨਹੀਂ ਨਿਕਲੀ ਸੀ, ਇੰਨੀ ਠੰਡ ਲੱਗ ਰਹੀ ਸੀ ਸਾਨੂੰ ਬਹੁਤ ਜ਼ਿਆਦਾ। ਤੇ ਪਰ ਅੱਜ ਠੀਕ ਹੈ, ਅੱਜ ਨਹੀਂ ਲੱਗ ਰਹੀ। ਅੱਜ ਇਹ ਕੰਬਲ ਦੇਖੋ, ਮੈਂ ਧੁੱਪ 'ਚ ਪਾਇਆ ਸੀ ਥੋੜ੍ਹਾ, ਜਿਹੜਾ ਆਪਾਂ ਲੈਂਦੇ ਆ, ਥੋੜ੍ਹਾ ਜਿਹਾ ਪਾਤਾ ਸੀ, ਥੋੜ੍ਹੀ ਸਮੈਲ ਜਿਹੀ ਚੱਲ ਜੂਗੀ, ਨਹੀਂ ਤਾਂ ਅੰਦਰ ਹੀ ਅੰਦਰ ਪਿਆ ਰਹਿੰਦਾ। ਦੇਖੋ, ਚਮਕ ਰਿਹਾ ਨਾ, ਧੁੱਪ ਲੱਗ ਗਈ। ਤੇ ਆ ਮੈਂ ਦੇਖੋ ਥਰਮੋਸ ਦੇ ਵਿੱਚ ਨਾ ਗਰਮ ਪਾਣੀ ਕਰਕੇ ਰੱਖਿਆ ਹੋਇਆ। ਪਤਾ ਹੈ ਕਿਉਂ? ਕਿਉਂਕਿ ਪਤਾ ਹੈ ਕਿ ਠੰਡਾ ਪਾਣੀ ਪੀਆ ਨਹੀਂ ਜਾਂਦਾ, ਤਾਂ ਮੈਂ ਇਹਦੇ ਵਿੱਚ ਗਰਮ ਕਰਕੇ ਰਹਿੰਦਾ ਵਾ, ਇਹਦੇ ਵਿੱਚ ਗਰਮ, ਕਾਫੀ ਗਰਮ ਰਹਿੰਦਾ, ਆਪਾਂ ਗਰਮ ਕਰਕੇ ਰੱਖ ਲੈਂਦੇ ਹਾਂ। ਆਹ ਦੇਖੋ, ਡੈਡੀ ਦਾ ਫੋਨ ਆਇਆ ਸੀ ਥੋੜ੍ਹੀ ਦੇਰ ਪਹਿਲਾਂ। ਡੈਡੀ ਕਹਿ ਰਹੀ ਸੀ ਤਰੀ ਵਾਲੇ ਆਲੂ ਬਣਾ ਲਈ ਅੱਜ। ਮੈਂ ਕਿਹਾ ਠੀਕ ਹੈ, ਬਣਾ ਲਾਂਗੇ, ਮੈਂ ਖਾ ਲਾਂਗੇ ਆਪਾਂ, ਹੋਰ ਕੀ, ਔਰ ਜਿੱਦਾਂ ਗੁਜ਼ਾਰਾ ਚੱਲਦਾ ਉੱਦਾਂ ਚਲਾਈ ਜਾਂਦਾ। ਅੱਜ ਆਪਾਂ ਤਰੀ ਵਾਲੇ ਆਲੂ ਬਣਾਵਾਂਗੇ ਸ਼ਾਮ ਨੂੰ। ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਮੈਂ ਹੋ ਚੁੱਕੀ ਹਾਂ ਥੋੜ੍ਹੀ ਜਿਹੀ ਤਿਆਰ। ਥੋੜ੍ਹੀ ਜਿਹੀ ਲਿਪਸਟਿਕ ਲਾ ਲਈ ਮੈਂ, ਥੋੜ੍ਹੀ ਜਿਹੀ ਕਰੀਮ ਲਾ ਲਈ ਬਸ। ਅੱਜ ਮੈਨੂੰ ਨਾਈਟ ਸੂਟ ਬਹੁਤ ਅੱਛਾ ਲੱਗ ਰਿਹਾ, ਮਤਲਬ ਕਿ ਜੈਸੇ ਕਿੱਦਾਂ ਕਵਾਂ ਤੁਹਾਨੂੰ, ਸੌਫਟ ਸੌਫਟ ਹੈ ਨਾ, ਜਿੱਦਾਂ ਬਿਲਕੁਲ ਨਰਮ ਨਰਮ ਜਿਹਾ, ਜਿੱਦਾਂ ਕਾਟਨ ਮੈਂ ਪਾਈ ਹੋਵੇ, ਇੱਦਾਂ ਦਾ ਹੈਗਾ, ਬਹੁਤ ਅੱਛਾ ਲੱਗ ਰਿਹਾ। ਤੇ ਗਾਇਸ ਯਾਰ, ਮੈਂ ਅੱਜ ਆਲੂ ਦੀ ਸਬਜ਼ੀ ਬਣਾਉਣੀ ਆ, ਪਰ ਮੈਨੂੰ ਇਹ ਸਮਝ ਨਹੀਂ ਆ ਰਹੀ, ਤੁਸੀਂ ਉਹ ਆਲੂ ਖਾਧੇ ਆ ਕਦੇ ਜਿੱਦਾਂ ਉਹ ਲੱਸੀ 'ਚ ਬਣਦੇ ਆ? ਉਹ ਵਾਲੇ ਆਲੂ ਬਣਾਉਣ ਦੀ ਸੋਚ ਰਹੀ ਹਾਂ ਮੈਂ। ਦੇਖਦੇ ਹਾਂ ਡੈਡੀ ਕੀ ਕਹਿੰਦੇ, ਮੈਂ ਤਾਂ ਉਹੀ ਬਣਾਉਂਗੀ। ਮੈਂ ਕਿਹਾ ਡੈਡੀ, ਮੈਂ ਤਾਂ ਉਹੀ ਬਣਾਉਂਗੀ। ਦੇਖਦੇ ਆਉਂਦੇ ਫਿਰ ਪੁੱਛਦੇ ਹਾਂ। ਮੈਂ ਲੈਣ ਲੱਗੇ ਗੋਲ ਗੱਪੇ, ਦਿਖਾਉਂਦੀ ਹਾਂ। ਆ ਦੇਖੋ ਗੋਲ ਗੱਪੇ, ਉਹ ਉੱਧਰ ਪਾਣੀ ਵਾਲੇ ਪਏ ਆ ਨਾ। भैया, इतना ही थोड़ा सा कम डालना, थोड़ा थोड़ा डालना, ज़्यादा नहीं।
कम डालना दही।
हाँ, ज़्यादा मतलब खट्टा नहीं खाना ना। वो भाभी आ गई।
कौन से कौन से?
ਤੇ ਗੋਲ ਗੱਪੇ, ਇਹ ਵਾਲੇ ਗੋਲ ਗੱਪੇ ਆ। ਹੁਣ ਵੀਹ ਰੁਪਏ ਦੇਣੇ, ਫਟਾਫਟ ਪੈਸੇ ਲੈ ਕੇ ਆਨੀ ਆ। ਟੇਸਟੀ ਟੇਸਟੀ ਗੋਲ ਗੱਪੇ ਖਾਣੇ ਆਪਾਂ। ਪੰਜਾਹ ਰੁਪਏ ਸੀਗੇ, ਉਹੀ ਦੇ ਦਿੰਦੇ, ਉਹਦੇ ਵਿੱਚ ਖੁੱਲੇ ਵੀ ਹੋ ਜਾਣੇ। ਮੇਰੇ ਕੋਲ ਪੈਸੇ ਨਹੀਂ ਸੀ ਹੋਰ। ਦੇ ਕੇ ਆਉਂਦੇ ਫਟਾਫਟ। ਆ ਗਏ ਪੈਸੇ ਦੇਣ। ਇਹ ਲਓ ਭਈਆ। ਦੇਖੋ ਗੋਲਗੱਪੇ। ਮੈਂ ਗੋਲਗੱਪੇ ਖਾ ਤਾਂ ਲਿੱਤੇ, ਪਰ ਗੋਲਗੱਪੇ ਬਿਲਕੁਲ ਟੇਸਟੀ ਨਹੀਂ ਸੀ, ਅੱਛੀ ਨਹੀਂ ਬਣਾਈ ਸੀ ਉਹ ਭਾਈ ਨੇ, ਪਤਾ ਨਹੀਂ। ਉਹ ਇੰਨਾ ਮੈਂ ਤਾਂ ਹੁਣ ਧਿਆਨ ਦਿੱਤਾ, ਉੱਦਾਂ ਹੀ ਸੀਗੇ ਹੀ ਨਹੀਂ, ਪਤਾ ਨਹੀਂ ਕੀ ਸੀ, ਚਿੱਟਾ ਚਿੱਟਾ ਜਿਹਾ ਮੈਨੂੰ ਲੱਗੇ ਉੱਦਾਂ ਹੀ ਆ। ਮੈਂ ਖਾ ਲਿਆ, ਖੱਟਾ ਸੀਗਾ ਹੀ ਨਹੀਂ, ਅਜੀਬ ਜਿਹੇ ਲੱਗੇ ਗੋਲਗੱਪੇ। ਨਾ ਆਲੂ ਜਿਹੜੇ ਹੈਗੇ ਉਹਦੇ ਵਿੱਚ ਨਮਕ ਵੀ ਨਹੀਂ ਸੀ, ਪਤਾ ਨਹੀਂ ਕੀ ਕੀਤਾ ਹੋਇਆ ਸੀ ਗੋਲਗੱਪੇ। ਉੱਥੋਂ ਅਸੀਂ ਗੋਲਗੱਪੇ ਖਾ ਕੇ, ਇੰਨੇ ਵਧੀਆ ਹੁੰਦੇ ਆ, ਟੇਸਟ ਆ ਹੀ ਨਹੀਂ ਰਿਹਾ ਸੀ ਗੋਲਗੱਪਿਆਂ ਦਾ। ਗਾਇਸ, ਮੈਂ ਬਣਾ ਰਹੀ ਹਾਂ ਸਬਜ਼ੀ। ਸਾਡੇ ਆਲੂ ਦੀ ਸਬਜ਼ੀ ਬਣ ਚੁੱਕੀ ਆ ਤੇ ਆ ਪਈ ਆ, ਇੱਕ ਸੀਟੀ ਲੱਗਣੀ ਆ। ਹੁਣ ਧਨੀਆ ਪੱਤੀ ਲੈ ਕੇ ਆਈ ਆ, ਦੇਖ ਧਨੀਆ ਪੱਤੀ। ਹੁਣ ਆਪਾਂ ਇਹਦੀ ਬਣਾਵਾਂਗੇ ਚਟਨੀ। ਦੋ ਮਿਰਚਾਂ, ਧਨੀਆ ਪੱਤੀ, ਥੋੜਾ ਜਿਹਾ ਲਸਣ, ਥੋੜਾ ਜਿਹਾ ਅਦਰਕ, ਸਾਰਾ ਕੁਝ ਪਾ ਕੇ ਧਨੀਆ ਚਟਨੀ ਬਣਾਵਾਂਗੇ ਤੇ ਖਾਵਾਂਗੇ ਟੇਸਟੀ ਟੇਸਟੀ, ਠੀਕ ਹੈ।
ਨਿੱਜੀ ਵਾਸਤੇ।
ਗਾਇਸ, ਆ ਦੇਖੋ, ਆਪਾਂ ਪਿਆਜ਼ ਪੂਜ ਕੱਟ ਕੇ ਹੁਣ ਫਟਾਫਟ ਆਪਾਂ ਇਹਨੂੰ ਮਿਕਸ ਕਰਨ ਜਾ ਰਹੇ ਆ। ਇੱਕ ਹਰੀ ਮਿਰਚ ਔਰ ਪਾ, ਥੋੜੀ ਕਰਾਰੀ ਹੋ ਜਾਊ, ਟੇਸਟੀ ਲੱਗੂ, ਮਜ਼ਾ ਆ ਜਾਊਗਾ ਚਟਨੀ ਖਾ ਕੇ। ਚਟਨੀ ਦਾ ਕਲਰ ਦਿਖਾਉਂਗੀ ਤੁਹਾਨੂੰ ਕਿਹੋ ਜਿਹਾ ਆਇਆ, ਕਿਹੋ ਜਿਹਾ ਨਹੀਂ ਆਇਆ। ਤਾਂ ਖਾਣ ਤੋਂ ਬਾਅਦ ਮੂੰਹ 'ਚ ਪਾਣੀ ਮੇਰਾ ਹਲੇ ਵੀ ਆ ਰਿਹਾ। ਗਾਇਸ, ਆ ਦੇਖੋ, ਚਟਨੀ ਆਪਣੀ ਪਿਸ ਰਹੀ ਆ। ਇਹਦੇ ਵਿੱਚ ਬਰੀਕ ਕਰ ਦੇਣੀ ਬਿਲਕੁਲ ਜਮਾਂ ਹੀ ਔਰ ਟੇਸਟੀ ਬਣੂਗੀ। ਆ ਦੇਖੋ, ਚੌਪਿੰਗ ਹੋ ਰਹੀ, ਚੌਪਿੰਗ। ਦੇਖਦੇ ਆ ਕਿਹੋ ਜਿਹਾ ਕਲਰ। ਗਾਇਸ, ਆ ਦੇਖੋ ਕਿੰਨੀ ਵਧੀਆ ਚੌਪਿੰਗ ਹੋ ਰਹੀ ਹੈ। ਉੱਪਰ ਥੋੜਾ ਜਿਹਾ ਆ ਗਿਆ, ਚਮਚ ਨਾਲ ਥੱਲੇ ਕਰਨਾ ਪੈਣਾ। ਹਲੇ ਨਮਕ ਨਹੀਂ ਪਾਇਆ, ਨਮਕ ਪਾਣਾ ਵਾ, ਨਮਕ ਪਾ ਕੇ ਪੀਸਾਂਗੇ ਹੋਰ। ਆ ਦੇਖੋ, ਹਲੇ ਚੰਗੀ ਤਰ੍ਹਾਂ ਚੌਪ ਨਹੀਂ ਹੋਈ ਇਹ ਜੀ ਇਹ ਥੋੜੀ ਚਮਚ ਨਾਲ ਸੈੱਟ ਕਰ ਦਿੰਦੇ ਇਹਨੂੰ ਆਪਾਂ। ਆ ਦੇਖੋ, ਖੁਸ਼ਬੂ ਤਾਂ ਬਹੁਤ ਸੋਹਣੀ ਆ ਰਹੀ ਹੈ ਯਾਰ ਧਨੀਆ ਪੱਤੇ ਦੀ, ਮਜ਼ਾ ਆ ਰਿਹਾ ਬਹੁਤ ਸੋਹਣਾ। ਨਮਕ ਨਮਕ ਪਾਤਾ ਵਾ ਤੇ ਦੁਬਾਰਾ ਪੀਸਣ ਲੱਗੀ ਆ। ਬਰੀਕ ਕਰ ਦੇਣੀ ਜਮਾਂ ਹੀ, ਬਰੀਕ ਇੱਕਦਮ, ਬਿਲਕੁਲ ਮਲਾਈ ਵਰਗੀ ਕਰਾਂਗੇ, ਜਿਵੇਂ ਖਾਣ ਨੂੰ ਵੀ ਤਾਂ ਟੇਸਟੀ ਲੱਗੇ ਥੋੜੀ ਜਿਹੀ, ਐਦਾਂ ਹੀ ਆ ਕਿ ਮਤਲਬ। ਗਾਇਸ, ਆ ਦੇਖੋ ਚਟਨੀ ਕਿਹੋ ਜਿਹੀ ਹੋ ਗਈ, ਪਾਣੀ ਜਿਹੀ ਹੋ ਗਈ। ਥੋੜਾ ਜਿਹਾ ਪਾਣੀ ਪਾਇਆ ਸੀ ਪਰ ਮੈਂ ਵਿੱਚ। ਹੁਣ ਦੇਖੋ, ਪਰ ਗਾਇਸ, ਜੋ ਸਿਲਵੱਟੇ 'ਤੇ ਗੱਲ ਬਣਦੀ ਆ, ਉਹ ਮਿਕਸੀ 'ਚ ਕਦੇ ਵੀ ਨਹੀਂ ਬਣ ਸਕਦੀ ਆ। ਇਹ ਚੀਜ਼ ਮੈਂ ਦੇਖ ਲਈ ਆ। ਗਾਇਸ, ਆ ਦੇਖੋ ਚਟਨੀ ਇਹੋ ਜਿਹੀ ਹੋ ਗਈ ਹੈ। ਹੁਣ ਮੈਂ ਜਾ ਰਹੀ ਹਾਂ ਡੈਡੀ ਨੂੰ ਦਿਖਾਣ ਕਿ ਡੈਡੀ ਇਹੋ ਜਿਹੀ ਖਾ ਲੈਣਗੇ ਜਾਂ ਹੋਰ ਇੱਕ ਵਾਰੀ ਗੇੜਾ ਨਿਕਾਲਦਾ। ਬਰੀਕ ਤਾਂ ਮੈਨੂੰ ਲੱਗਦਾ ਹੋਊਗੀ ਨਹੀਂ। ਡੈਡੀ ਨੂੰ ਦਿਖਾ ਕੇ ਆਨੇ ਕੀ ਕਹਿੰਦੇ ਆ, ਠੀਕ ਹੈ।
ਗਾਇਸ, ਡੈਡੀ ਨੂੰ ਮੈਂ ਦਿਖਾਇਆ, ਡੈਡੀ ਕਹਿੰਦੇ ਠੀਕ ਆ, ਪਰਫੈਕਟ ਹੈ, ਪਰ ਮੈਨੂੰ ਲੱਗਦਾ ਇੱਕ ਗੇੜਾ ਹੋਰ ਦਵਾ ਦੇਣਾ ਚਾਹੀਦਾ ਤਾਂ ਕਿ ਹੋਰ ਬਰੀਕ ਹੋ ਜਾਏ। ਮੈਂ ਇੱਕ ਗੇੜਾ ਹੋਰ ਦਵਾ ਕੇ ਫਿਰ ਇਹਨੂੰ ਆਪਾਂ ਕੋਲੀ ਤੇ ਕੱਢਦੇ ਆ। ਚਲੋ ਗਾਇਸ, ਆਪਾਂ ਇੱਕ ਗੇੜਾ ਹੋਰ ਦੇ ਦਿੰਦੇ ਆ ਤਾਂ ਫਿਰ ਦੇਖਦੇ ਆ ਰਿਜ਼ਲਟ ਕੀ ਆਂਦਾ ਵਾ ਇਹਦਾ। ਗਾਇਸ, ਆਪਣੀ ਚਟਨੀ ਬਣ ਚੁੱਕੀ ਆ, ਦੇਖੋ ਇੰਨੀ ਬਣੀ ਆ, ਹੋ ਤਾਂ ਗਈ ਹੈ ਬਰੀਕ, ਇੰਨੀ ਬਣੀ ਆ, ਪਰ ਚਲੋ ਠੀਕ ਹੈ, ਜਿੰਨੀ ਬਣ ਗਈ ਖਾਣੀ ਆ ਆਪਾਂ ਆਲੂ ਦੀ ਸਬਜ਼ੀ ਨਾਲ ਖਾਵਾਂਗੇ। ਟੇਸਟੀ ਟੇਸਟੀ, ਮੂੰਹ 'ਚ ਪਾਣੀ ਆ ਰਿਹਾ ਨੇ ਦੇਖ ਕੇ ਬੰਦ ਕਰ ਦਿੰਦੀ ਹਾਂ, ਉਹਨਾਂ ਕਿਤੇ ਮੇਰੀ ਲਾਈਟ ਟਪਕ ਨਾ ਜਾਏ। ਫਟਾਫਟ ਬੰਦ ਕਰਕੇ ਰੱਖਤਾ। ਤੇ ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਆਪਾਂ ਨੈਕਸਟ ਵਲੌਗ ਤੇ, ਤਦ ਤੱਕ ਲਈ ਬਾਏ ਬਾਏ।